ਸ੍ਰੀ ਵਾਹਿਗੁਰੂ ਸਾਹਿਬ ਜੀ ਟੋਡੇ ਟੋਡੇ ਮਹੱਲਾ ਪੰਜਵਾਂ ਹਾਰੇ ਹਾਰੇ ਚਰਨ ਰਿਤ ਹੋਰਤਾਰੇ ਸਿਮਰ ਸੁਆਮੀ ਸਤ ਗੁਰ ਆਪਣਾ ਕਾਰਜ ਸਫਲ ਹਮਾਰੇ ਹਰ ਹਰ ਚਰਨ ਰਿਤ ਉਰਤਾਰੇ ਸਿਮਰ ਸੁਆਮੀ ਸਤ ਗੁਰ ਆਪਣਾ ਕਾਰਜ ਸਫਲ ਹਮਾਰੇ ਰਾਹਾ ਪਰਮੇਸ਼ਰ ਹਰ ਕੀਰਤ ਤਤ ਮੀਚਾਰੇ ਗੁਨ ਗਾਵਤ ਆਤਲ ਸੁਖ ਪਾਇਆ ਠਾਕੁਰ ਅਗਮ ਆਪਾਰੇ ਜੋ ਜਨ ਕਾਹਨੋ ਆਪਣੇ ਕੀਨੇ ਤਨ ਕਾ ਬਾ کچھ نہ بیچارے نام رتن سن جپ جپ جیوا ہر نارک کنٹھ مجارے جو جن پہ اپنے کینے ان کا باہر کچھ نہ بیچارے ਸੋਰ ਜਪ ਜਪ ਜੀਵਾ ਹਰ ਨਾਨਕ ਕੰਠਮ ਜਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ